ਸੁਣਵਾਈ ਕਰੋ।
ਮੋਹਿਤ ਜੀ, ਤੁਹਾਡੇ ਆਉਣ ਤੋਂ ਪਹਿਲਾਂ ਤੁਹਾਡੇ ਵੱਲੋਂ ਮੈਂ ਇੱਕ ਦੋ ਗੱਲਾਂ, ਸਾਰੇ ਆਏ ਹੋਏ ਜਿਹੜੇ ਆਪਣੇ ਸਾਥੀ ਨੇ ਇਸ ਮੌਸਮ ਦੇ ਵਿੱਚ ਇੱਥੇ ਅੱਜ ਪਹੁੰਚੇ ਨੇ।
ਇੱਧਰ ਵੀ ਕਰਦੀ ਬਈ।
ਹਾਂਜੀ, ਤੇਰੀ ਕਰ ਦਿੰਦੇ ਪ੍ਰਧਾਨ, ਤੇਰਾ ਨਾਮ ਤਾਂ ਲੈ ਲਿਆ ਹੁਣ।
ਪਰਸਨਲ ਪੀਏ 14 ਸਾਲ ਤੋਂ ਚੱਲਿਆ ਆ ਰਿਹਾ ਡਾਕਟਰ ਗਾਂਧੀ ਜੀ ਦਾ।
ਕੋਈ ਗੱਲ ਨਹੀਂ, ਉਹਨਾਂ ਨੂੰ ਵੀ ਨਮਸਤੇ ਕਿਹੋ ਸਾਡੀ। ਤੇ
ਵੀ ਪੀਜੀਆਈ ਲਈ ਦਾਨ ਕਰ ਚੁੱਕੇ ਆ।
ਮੋਹਿਤ ਜੀ, ਅੱਜ ਜਿਹੜੇ ਇਸ ਮੌਸਮ ਦੇ ਵਿੱਚ ਜਿੰਨੇ ਵੀ ਆਪਣੇ ਇੱਥੇ ਵਰਕਰ ਲੀਡਰ ਸਾਹਿਬਾਨ ਪਹੁੰਚੇ ਨੇ, ਅੱਜ ਤੁਹਾਡੇ ਵੱਲੋਂ ਇੱਕ ਗੱਲ ਮੈਂ ਇਹਨਾਂ ਨਾਲ ਕਰੀ ਹੈ ਕਿ ਜਿਹੜੇ ਅੱਜ ਗੈਰ ਵਾਜਬ ਕਾਰਨਾਂ ਕਰਕੇ ਜਿਹੜੇ ਵੀ ਸੰਗਤ ਆਪਣੇ ਘਰੇ ਬੈਠੀ ਹੈ, ਜਿਹੜੇ ਵੀ ਵਰਕਰ ਘਰੇ ਬੈਠੇ ਨੇ, ਕੱਲ੍ਹ ਨੂੰ ਜੇ ਇਹਨਾਂ ਤੋਂ ਅੱਗੇ ਹੋ ਕੇ ਕੁਝ ਲੈਣ ਦੀ ਕੋਸ਼ਿਸ਼ ਕਰਨਗੇ ਤਾਂ ਅਸੀਂ ਸਾਰੇ ਉਸ ਚੀਜ਼ ਦਾ ਵਿਰੋਧ ਕਰਾਂਗੇ। ਤੁਹਾਡੇ ਕੋਲ, ਤੁਹਾਡੀ ਅਦਾਲਤ ਦੇ ਵਿੱਚ ਅਸੀਂ ਵਿਰੋਧ ਕਰਾਂਗੇ। ਅੱਜ ਇਹ ਆਪਣਾ ਟਾਈਮ ਛੱਡ ਕੇ ਵਰਕਿੰਗ ਡੇ ਦੇ ਅੰਦਰ ਇਹ ਸਾਰੇ ਇੱਥੇ ਪਹੁੰਚੇ ਨੇ। ਅਗਲੀ ਵਾਰੀ ਹੋਰ ਹੁੰਮ ਹੁਮਾ ਕੇ ਇੱਥੇ ਸਾਰੇ ਪਹੁੰਚਣਗੇ, ਇਹ ਇਹਨਾਂ ਨੇ ਵਾਅਦਾ ਕੀਤਾ। ਪਰ ਸਰਕਾਰ ਦੇ ਵਿੱਚ ਤੁਸੀਂ ਵੱਡੇ ਅਹੁਦਿਆਂ ਤੇ ਬੈਠਣਾ, ਇਹਨਾਂ ਸਾਰਿਆਂ ਦੀ ਜ਼ਿੰਮੇਵਾਰੀ ਵੀ ਤੁਹਾਡੀ ਹੈ। ਇਹ ਤੁਸੀਂ ਅੱਗੇ ਵੀ ਕਿਹਾ, ਇਹ ਪਤਾ ਵੀ ਹੈ, ਪਰ ਸਾਡੇ ਵੱਲੋਂ ਇਹਨਾਂ ਦੀ ਜਿਹੜੀ ਹੈ ਪੈਰਵਾਈ ਕਰਨੀ, ਉਹ ਵੀ ਸਾਡਾ ਫਰਜ਼ ਹੈ।
ਮੋਹਿਤ ਮਹਿੰਦਰਾ
ਜਿੰਦਾਬਾਦ।
ਕਾਂਗਰਸ ਪਾਰਟੀ ਕਾਂਗਰਸ ਪਾਰਟੀ ਮੋਹਿਤ ਮਹਿੰਦਰਾ ਮੋਹਿਤ ਮਹਿੰਦਰਾ ਜਿੰਦਾਬਾਦ।
ਜਿੰਦਾਬਾਦ। ਜਿੰਦਾਬਾਦ। ਜਿੰਦਾਬਾਦ।
ਕਾਂਗਰਸ ਪਾਰਟੀ
ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਮਾਰੂ ਸਰਕਾਰ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਨਸ਼ੇ ਵਾਲਿਆਂ ਨੂੰ ਫੜੋ ਜਾਏ। ਨਸ਼ੇ ਵੇਚਣ ਵਾਲਿਆਂ ਨੂੰ ਫੜਿਆ ਜਾਵੇ। ਨਸ਼ੇ ਵੇਚਣ ਵਾਲਿਆਂ ਨੂੰ ਫੜਿਆ ਜਾਵੇ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਗਰੀਬਾਂ ਦੀ ਸੁਰੱਖਿਆ ਕਰੋ। ਗਰੀਬਾਂ ਦੀ ਸੁਰੱਖਿਆ ਕਰੋ। ਪੰਜਾਬ ਸਰਕਾਰ ਮੁਰਦਾਬਾਦ।